ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੰਗਲੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਜਿਹੜਾ ਵਾ ਫਾਰਮ ਆ ਵੀਰ ਜੀ ਹੁਣਾਂ ਦਾ। ਤੇ ਇਹ ਫਾਰਮ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਗਾਵਾਂ ਸਾਰੀਆਂ ਦਿਖਾਉਣੀਆਂ ਵਾ। ਜਿਹੜੇ ਵੀਰਾਂ ਦਾ ਸ਼ੌਂਕ ਆ ਵੀ ਗਾਵਾਂ ਵੱਡੀਆਂ ਰੱਖਣੀਆਂ ਵਾ ਪਰ ਪੈਸੇ ਘੱਟ ਖਰਚਣੇ ਆ, ਤੇ ਉਹਨਾਂ ਵੀਰਾਂ ਵਾਸਤੇ ਆ ਜਿਹੜੀਆਂ ਕਾਫੀ ਜਿਹੜੇ ਗਿਣਤੀ 'ਚ ਜਾਨਵਰ ਆ ਵੀਰ ਜੀ ਉਹਨਾਂ ਦੇ ਕੋਲ। ਉਧਰ ਵੀ ਕੁਛ ਬੱਝੀਆਂ ਵਾ, ਕੁਛ ਵੱਛੀਆਂ ਤਿਆਰ ਹੁੰਦੀਆਂ ਇੱਧਰੋਂ ਦੂਰ ਤੱਕ ਉਹ ਆਪਾਂ ਦੇਖ ਸਕਦੇ ਹਾਂ, ਕਾਫੀ ਦੂਰ ਤੱਕ ਜਿਹੜੇ ਜਾਨਵਰ ਹੀ ਜਾਨਵਰ ਆਪਾਂ ਨੂੰ ਦਿਖਣਦੇ ਆ। ਤੇ ਬਾਕੀ ਆ ਸਾਰੀਆਂ ਸੂਈਆਂ ਹੀ ਤੁਹਾਨੂੰ ਵਿਖਾਉਣੀਆਂ ਵਾ। ਤੇ ਬਾਕੀ ਇੱਥੇ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਇੱਥੇ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ ਜੀ। ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਸਰ ਮੇਰਾ ਨਾਮ ਹਰਮਨਜੋਤ ਸਿੰਘ ਜੀ ਤੇ ਪਿੰਡ ਨੰਗਲੀ ਸਾਡਾ, ਫਤਿਹਗੜ੍ਹ ਚੂੜੀਆਂ ਰੋਡ ਤੇ।
ਠੀਕ ਹੈ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਆਪਣਾ ਹਨਾ ਵੈਸੇ।
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
Nine eight double five three six three six five seven.
ਠੀਕ ਹੈ, ਤੇ ਫਾਰਮ ਹੀ ਆਪਣਾ ਹਨਾ ਗਾਵਾਂ ਦਾ, ਤੇ ਸਾਰੀਆਂ ਤਰ੍ਹਾਂ ਗਾਵਾਂ ਚੰਗੇ ਰਿਕਾਰਡ ਵਾਲੀਆਂ ਹੀ ਹਨਾ।
ਹਾਂਜੀ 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 ਫਾਰਮ ਆਪਣਾ ਗਾਵਾਂ। ਹਾਂਜੀ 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 ਸਾਰੀਆਂ ਚੰਗੇ ਰਿਕਾਰਡ ਵਾਲੀ।
ਕਿੰਨੇ ਤੋਂ ਕਿੰਨੇ ਲੀਟਰ ਤੱਕ ਗਾਵਾਂ ਫਿਰ ਆਪਣੇ ਕੋਲ?
ਆਪਣੇ ਕੋਲ ਤੀਹ ਤੋਂ ਸਟਾਰਟ ਹੋ ਜਾਂਦੀਆਂ ਵਾ ਤੇ ਚਾਲੀ ਪੰਤਾਲੀ ਤੱਕ ਹੈਗੀਆਂ ਨੇ।
ਠੀਕ ਹੈ, ਵਿੱਚ ਕੁਛ ਗਾਵਾਂ ਤੁਸੀਂ ਕਹਿੰਦੇ ਵੀ ਸੱਠ ਲਾਗੇ ਵੀ ਹੈਗੀਆਂ ਹਨਾ।
ਹਾਂਜੀ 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 ਹੂੰ ਹੂੰ
ਠੀਕ ਹੈ, ਜਿਸ ਤਰ੍ਹਾਂ ਕੁਛ ਇੱਧਰ ਦੇਖ ਸਕਦੇ ਆ, ਆਹ ਗਾਂ ਇੱਕ ਬੜੀ ਤਗੜੀ ਖਲੋਤੀ ਆ, ਇਹ ਤੁਸੀਂ ਕਹਿੰਦੇ ਵੀ ਇਹ ਸੱਠ ਦੇ ਲਾਗੇ ਦੁੱਧ ਜਿਹੜਾ ਕੱਢ ਦਿੰਦੀ ਆ ਹਨਾ।
ਹਾਂਜੀ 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 ਵੀਰ।
ਤੇ ਮਤਲਬ ਇਹ ਆ ਵੀ ਹੁਣ ਆਪਾਂ ਆਪਣੇ ਕੋਲ ਗਾਵਾਂ ਵੀ ਚੰਗੇ ਰਿਕਾਰਡ ਵਾਲੀਆਂ ਤੇ ਗਾੜੀ ਟੀਕੇ ਵੀ ਚੰਗੇ ਭਰੇ ਆ ਹਨਾ।
ਹਾਂਜੀ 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 ਵੀਰ ਜੀ, ਇਹ ਸਾਰੀਆਂ ਵੀਰ ਜੀ ਡਸਟਰ ਦੀਆਂ ਨੇ।
ਠੀਕ ਹੈ, ਤੇ ਅੱਜ ਅੱਛਾ ਸਾਰੀਆਂ ਡਸਟਰ ਦੀਆਂ ਆਪ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਕਿਉਂ ਵੇਚ ਦੇਣੀਆਂ ਜੀ ਆਪਾਂ?
ਇਹ ਵੀਰ ਜੀ ਥੋੜਾ ਫਾਰਮ 'ਤੇ ਜਗ੍ਹਾ ਘੱਟ ਕਰਕੇ ਵੱਛੀਆਂ ਗਾਂ ਤਿਆਰ ਹੁੰਦੀਆਂ ਤੇ ਇਸ ਕਰਕੇ ਸਾਡਾ ਸੇਲ ਕਰਨ ਦਾ ਪਲਾਨ ਬਣਦਿਆ ਹੈ।
ਵੀ ਵਿੱਚ ਤੁਹਾਡਾ ਇਰਾਦਾ ਕੁਛ ਹੌਲੀਆ ਕਰ ਲਈਏ।
ਹਾਂਜੀ ਹਾਂਜੀ ਵਿੱਚੋਂ ਹਾਂ ਸੇਲ ਕਰ ਦਈਏ ਥੋੜ੍ਹੀਆਂ।
ਇਹ ਵੀ ਚਲੋ ਵੱਛੀਆਂ ਵੀ ਨਾਲ ਫਿਰ ਰਲਦੀਆਂ ਜਾਂਦੀਆਂ ਵਾ।
ਹਾਂਜੀ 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 ਹਾਂਜੀ
ਤੇ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਬਾਰੇ ਦੱਸ ਦਿਓ।
ਹਾਂਜੀ। ਇਹ ਵੀਰ ਜੀ ਇਹ ਡਸਟਰ ਦੀ ਜੇ, ਇਹਦੇ ਥੱਲੇ ਤੇਰਾਂ ਕਿਲੋ ਦੁੱਧ ਤਿਆਰ ਜੇ ਤੇ ਆਪਣੇ ਲੋ ਵੀਰ ਜਿਹੜਾ ਆਵੇ ਚਵਾਈ ਕਰਕੇ ਜਾਵੇ, ਥਣ ਪੂਰਾ ਵਧੀਆ ਜੇ, ਚਵਾਈ ਪੂਰੀ ਵਧੀਆ ਜੇ।
ਅੱਛਾ, ਥਣ ਚਾਰੇ ਚੱਲਦੇ ਵਧੀਆ।
ਹਾਂਜੀ ਹਾਂਜੀ ਚਾਰੇ ਚੱਲਦੇ ਵੀਰ ਜੀ।
ਤੇ ਇਹਦਾ ਪੀਕ ਲੈਵਲ ਦਾ ਦੁੱਧ ਕਿੰਨਾ ਕਰਿਆ ਵਾ?
ਪੀਕ ਲੈਵਲ ਵੀਰ ਜੀ ਇਹ ਪੈਂਤੀ ਪਾ ਰਹੀ ਆ ਤੇ ਬਾਕੀ ਹੁਣ ਇਹਦੇ ਥੱਲੇ ਬਾਰਾਂ ਬਾਰਾਂ ਤੇਰਾਂ ਲੀਟਰ ਤਿਆਰ ਜੇ।
ਅੱਛਾ, ਹੁਣ ਅੱਜ ਇਹ ਆ ਵੀ ਚਾਰੇ ਬੱਚੇ ਤੋਂ ਬਿਨਾਂ ਹੀ ਆ, ਤੇ ਕਿਸੇ ਦੀ ਏ ਆਈ ਹੋਈ ਆ ਕਿ ਨਹੀਂ ਹੋਈ?
ਹਾਂਜੀ ਹਾਂਜੀ ਚਾਰੇ ਬੱਚੇ ਤੋਂ ਬਿਨਾਂ ਹੀ। ਇਹ ਆਈ ਇੱਕ ਇਹਦੀ ਹੋਈ ਹੈ, ਇੱਕ ਦੂਜੀ ਦੀ ਹੋਈ ਹੈ, ਪਰ ਉਹ ਹਜੇ ਸੈਂਪਲ ਭੇਜਣੇ ਆ, ਮਤਲਬ ਅੱਜ ਹੋ ਗਏ ਇਹਨਾਂ ਨੂੰ ਬਾਈ ਬਾਈ ਦਿਨ ਹੋ ਗਏ ਆ।
ਅੱਛਾ,
ਹਾਂਜੀ, ਇੱਕ ਤੇ ਤੁਹਾਡੇ ਸਾਹਮਣੇ ਹੀਟ ਚ ਹੈਗੀ, ਉਹ ਤੁਹਾਨੂੰ ਦਿਖਾ।
ਇੱਕ ਅੱਜ ਹੀਟ ਚ ਆਈ ਹੈ, ਦੋ ਦੀ ਏ ਆਈ ਹੋਈ ਆ ਤੇ ਇੱਕ ਦੀ ਨਹੀਂ ਹੋਈ ਹਨਾ।
ਹਾਂ ਹਾਂਜੀ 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 ਹਾਂਜੀ
ਤੇ ਇਹ ਤੇ ਚਲੋ ਗਾੜੀ ਕਿਸਮਤ ਹੈ ਕਿਸੇ ਵੀਰ ਦੀ ਜੇ ਨਿਕਲ ਆਉਣ ਤੇ ਲੈ ਆਓ ਜੀ।
ਹਾਂਜੀ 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 ਹੂੰ ਤਾਂ ਇਹਨਾਂ ਨੂੰ ਸਾਰਿਆਂ ਨੂੰ ਰੋਡੀਓ ਲੱਗਾ ਜੀ, ਰੋਡੀਓ।
ਆਜੋ ਥੋੜੇ ਕੁ ਤੋਰ। ਹਾਂਜੀ, ਅੱਛਾ, ਰੋਡੀਓ ਦਾ ਗਾੜੀ ਸੀਮਨ ਲੱਗਾ।
ਹਾਂ ਹਾਂਜੀ ਹਾਂਜੀ ਬਾਕੀ ਅੱਗੇ ਵੇਖੋ ਕੀ ਨਿਕਲਦਾ ਕੀ।
ਇਹ ਤੁਹਾਨੂੰ ਇੱਥੇ ਕਿ ਤੋਰ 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 ਕੇ ਦਿਖਾਵਾਂਗੇ, ਭੱਜਦੀਆਂ ਬੜਾ ਵਾ, ਖੁੱਲੀਆਂ ਹੀ ਛੱਡੀਆਂ ਉਤਰਾਂ ਸਾਰੀਆਂ,
ਹੂੰ
ਆਦਤ ਨਹੀਂ ਹੈਗੀ ਇਹਨਾਂ ਨੂੰ ਜ਼ਿਆਦਾ ਤੁਰਨ ਦੀ।
ਹਾਂਜੀ। ਬਾਕੀ ਇਹਨਾਂ ਦੀ ਇੰਸ਼ੋਰੈਂਸ ਵੀ ਹੋਈ ਹੈ ਸਾਰੀਆਂ ਦੀ ਬਜਾਜ ਫਾਈਨੈਂਸ ਤੋਂ।
ਅੱਛਾ, ਲੈ ਜਾਓ। ਹਾਂ, ਦੇਖ ਸਕਦੇ ਪੂਰੀਆਂ ਤਗੜੀਆਂ ਗਾਵਾਂ ਵਾ। ਇਹਦਾ ਪੈਂਤੀ ਲੀਟਰ ਤੋਂ ਪਲੱਸ ਦਾ ਜਿਹੜਾ ਰਿਕਾਰਡ ਰਿਹਾ ਵਾ। ਹੁਣ ਬਾਰਾਂ ਤੇਰਾਂ ਲੀਟਰ ਪੱਕਾ ਦੁੱਧ ਹੈਗਾ ਜੀ ਇਹਦੇ ਕੋਲ।
ਹਾਂਜੀ ਹਾਂਜੀ ਹਾਂਜੀ, ਪੱਕਾ ਪੱਕਾ ਵੀਰ ਜੀ, ਬਾਰਾਂ ਤੋਂ ਉੱਪਰ ਹੀ ਹੋਊਗਾ, ਘੱਟ ਨਹੀਂ ਹੋਊਗਾ ਜੀ।
ਚਲੋ ਬੰਦ ਬੰਦ, ਠੀਕ ਹੈ, ਬੰਦ। ਬਾਰਾਂ ਤੋਂ ਬਾਹਰ ਹੀ ਹੋਊਗਾ ਜਿਹੜਾ ਕਹਿੰਦੇ ਵੀ।
ਹਾਂਜੀ ਹਾਂਜੀ।
ਤੇ ਪੂਰੀਆਂ ਜਿਸ ਤਰ੍ਹਾਂ ਉਹੀ ਫਾਰਮ ਵਾਲੀਆਂ ਜਿਹੜੀਆਂ ਗਾਵਾਂ ਜਿਸ ਤਰ੍ਹਾਂ ਹੁੰਦੀਆਂ ਚੰਗੇ ਰਿਕਾਰਡ ਵਾਲੀਆਂ। ਤੇ ਜਿਹੜੇ ਇੰਸ਼ੋਰੈਂਸ ਹੋਈ ਆ ਉਹ ਕੀ ਇਹਦਾ ਕੀ ਹਿਸਾਬ ਜੇ?
ਉਹ ਵੀਰ ਜੀ ਇੰਸ਼ੋਰੈਂਸ ਸਾਡੇ ਨਾਮ ਤੇ ਹੋਈ ਹੈ, ਬਾਕੀ ਜੇ ਕੋਈ ਕੋਈ ਵੀਰ ਕਹੂਗਾ ਤੇ ਉਹਦੇ ਨਾਮ ਤੇ ਕਰਾ ਦਾਂਗੇ, ਬਾਕੀ ਇੰਸ਼ੋਰੈਂਸ ਤੇ ਸਾਡੇ ਨਾਮ ਤੇ ਹੋਈ ਆ।
ਅੱਛਾ ਅੱਛਾ, ਚਾਰਾਂ ਗਾਵਾਂ ਦੀ ਇੰਸ਼ੋਰੈਂਸ ਹੋਈ ਆ ਹੁਣ।
ਹਾਂਜੀ ਹਾਂਜੀ, ਇੰਸ਼ੋਰੈਂਸ ਸਾਰਿਆਂ ਦੀ ਲਗਭਗ ਕਰਾ ਹੀ ਲਈਦੀ ਆ।
ਅੱਛਾ, ਤੇ ਆ ਜਿਹੜੀ ਫਿਰ ਪਹਿਲੇ ਨੰਬਰ ਵਾਲੀ ਗਾਂ, ਇਹਦਾ ਮੁੱਲ ਕਿੰਨਾ ਰੱਖਣਾ ਆਪਾਂ?
ਹਾਂਜੀ ਹਾਂਜੀ। ਇਹਦਾ ਆਪਾਂ ਪੈਂਤੀ ਹਜ਼ਾਰ ਮੰਗਦੇ।
ਪੈਂਤੀ ਹਜ਼ਾਰ।
ਹਾਂਜੀ ਹਾਂਜੀ, ਬਾਕੀ ਹਾਂਜੀ ਉਹ ਹਾਂਜੀ ਹੋ ਜੇ।
ਮਾਨਤਾਨ ਮੌਕੇ ਤੇ ਹੋਣਗੇ ਹਨਾ? ਮਾਨਤਾਨ ਮੌਕੇ ਤੇ ਹੋ ਜਾਣਗੇ, ਕੋਈ ਵੀਰ ਫੋਨ ਲਾਵੇ। ਤੇ ਵੀਰ ਜੀ ਜੈਸਨੋ ਵਾਲੇ ਮੁੱਲ ਦੱਸੀ ਜਾਈਏ, ਨਹੀਂ ਤੇ ਬਿਲਕੁਲ ਜਿੱਥੇ ਦੇਣੀਆਂ ਹੀ ਆ ਲਾਸਟ ਹੀ।
ਇਹ ਵੀਰ ਜੀ ਪੈਂਤੀ ਮੰਗਦੇ, ਬੱਤੀ ਬੁੱਤੀ ਲੱਗ ਜਾ ਕੇ ਕਰ ਦਾਂਗੇ।
ਅੱਛਾ, ਬੱਤੀ ਦੇ ਲਾਗੇ ਬੰਨੇ ਦੇ ਦੋਗੇ ਜਿਹੜੀ ਜੈਸਨ ਹੋਈਆਂ ਹਨਾ।
ਹਾਂਜੀ ਹਾਂਜੀ, ਹੂੰ ਹੂੰ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ, ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਕੋਲ ਹੈਗਾ ਦਸ ਕਿਲੋ, ਪਰ ਇਹ ਗਾਂ ਬਹੁਤ ਵਧੀਆ ਵਾ, ਇਹ ਆਪਣੇ ਪੀਕ ਟਾਈਮ ਤੇ ਚਾਲੀ ਤੋਂ ਪਾਰ ਰਹਿੰਦੀ ਸਾਡੇ ਕੋਲ।
ਅੱਛਾ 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 ਅੱਛਾ, ਇਹਦੀਆਂ ਵੱਛੀਆਂ ਵੀ ਗਾੜੀ ਚਾਲੀ ਚਾਲੀ ਲੀਟਰ ਤੇ ਚੱਲਣ ਦੀਆਂ।
ਇਹਦੀਆਂ ਗਾਂ ਸਾਡੇ ਕੋਲ ਵੱਛੀਆਂ ਵੀ ਆ ਦੋ, ਉਹ ਵੀ ਇਸ ਵੇਲੇ ਚਾਲੀ ਚਾਲੀ ਕਿਲੋ ਤੇ ਚੱਲਣ ਦੀਆਂ। ਹਾਂਜੀ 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 ਹਾਂਜੀ।
ਤੇ ਇਹ ਇਹਦੀ ਇਹ ਹੋਈ ਆ?
ਇਹ ਇਹਦੀ ਇਹੀ ਹੋਈ, ਪਰ ਹੀਟ ਚ ਆਈ ਆ, ਤੇ ਤੁਹਾਨੂੰ ਮੈਂ ਹੁਣੇ ਦਿਖਾਇਆ, ਇਹ ਹੀਟ ਚ ਆਈ ਆ।
ਹਾਂਜੀ, ਅੱਜ ਫੇਰ ਰੇਟ ਚ ਆਈ ਆ ਹਨਾ।
ਹਾਂ, ਮਤਲਬ ਇੱਕੀ ਦਿਨ ਹੋ ਗਏ ਆਈ ਹੋਈ ਨੂੰ ਤੇ ਹੀਟ ਚ ਆਈ ਆ।
ਆਹ ਉਹ ਦੇਖ ਸਕਦੇ ਆ ਥਾਣੇ ਤੇ ਇੱਕ ਵਾਰੀ ਮਿਲਕਮੇਨ ਵੀ ਚੰਗੀ ਲੱਗੀ ਆ, ਉਹ ਵੀ ਇਸ ਤਰ੍ਹਾਂ ਹੀ ਆ ਸੇਮ। ਲਿਆਓ ਤੋਰੋ ਫਿਰ।
ਹੂੰ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦਸ ਲੀਟਰ ਦੀ, ਦਸ ਤੋਂ ਪਾਰ ਵਾ, ਪਰ ਦਸ ਕਹਿ ਕੇ, ਕਿਉਂਕਿ ਬਾਅਦ ਚੋਂ ਇਦਾਂ ਕਹਿੰਦੇ ਵੀ ਨਾ ਇਹਦੇ ਇਹ ਜੋ ਇਹ ਚੰਗਾ ਕੀ।
ਇਹਦੇ ਕੋਲ ਦਸ ਲੀਟਰ ਆ ਹੁਣ। ਅੱਛਾ, ਹਾਂਜੀ ਹਾਂਜੀ, ਪਹਿਲਾਂ ਜਿੰਨਾ ਹੈਗਾ ਉਨਾ ਹੀ ਦੱਸੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹ ਤਾਂ ਬਹੁਤ ਵਧੀਆ ਵਾ।
ਬਾਕੀ ਪੂਰੀ ਬਰੀਡ ਵਾਲੀਆਂ। ਬਾਕੀ ਇਹੋ ਜਿਹੀ ਗਾਂ ਕਿਤੇ ਇੱਕ ਵੱਛੀ ਦੇ ਦੇ ਤੇ ਉਹੀ ਜਿਹੜੀ ਆ।
ਚੱਲ ਛੱਡ ਦੇ।
ਕੋਈ ਨਹੀਂ, ਲੈ ਆਓ, ਲੈ ਆਓ ਫੜ ਕੇ ਉਹਨੂੰ।
ਇਹ ਨਾ ਥੋੜੀਆਂ ਖੁੱਲੀਆਂ ਰਹਿਣ ਕਰਕੇ ਰੱਸੀ ਰੁੱਸੀ ਪਾਈ ਦੀ ਨਹੀਂ, ਇਸ ਕਰਕੇ ਥੋੜਾ ਭੱਜਦੀਆਂ ਜ਼ਿਆਦਾ।
ਠੀਕ ਹੈ। ਬਾਕੀ ਵੀ ਗਾਵਾਂ ਸਾਰੀਆਂ ਆਪਾਂ ਦੇਖ ਸਕਦੇ ਤਗੜੀਆਂ ਵਾਂ, ਜਿਸ ਤਰ੍ਹਾਂ ਵੀ ਗਾਂ ਕਿੱਡੀ ਤਗੜੀ ਹੈ, ਘੋੜੀਆਂ ਤੋਂ ਵੀ ਉੱਚੀ ਗਾਂ ਜਿਹੜੇ ਹਿਸਾਬ ਨਾਲ ਇਹ ਗਾਂ ਆ।
ਹੂੰ ਹੂੰ ਹੂੰ।
ਤੇ ਜਿਹੜੇ ਵੀਰ ਜੀ ਹੁਣੇ ਆਪਾਂ ਤੋਰੀ ਆ, ਉਹਦਾ ਕਿੰਨਾ ਮੁੱਲ ਰੱਖਣਾ ਆਪਾਂ?
ਹਾਂਜੀ, ਉਹਦਾ ਵੀਰ ਜੀ ਆਪਾਂ ਉਹ ਸੇਮ। ਹਾਂ ਹਾਂਜੀ ਹਾਂਜੀ।
ਸੇਮ ਬੱਤੀ ਹਜ਼ਾਰ ਹੀ? ਅੱਛਾ, ਬੱਤੀ ਹਜ਼ਾਰ ਹੀ ਉਹਦਾ ਵੀ। ਜਿਹੜੇ ਜੱਸ ਨੂੰ,
ਉਹਦਾ ਮਾਨਤਾਨ ਥੋੜਾ ਹੋ ਜਾਏਗਾ, ਉਹਦਾ ਜਸ਼ਨ ਨੂੰ ਉਹਦਾ ਥੋੜਾ ਮਾਨਤਾਨ ਕਰ ਦਾਂਗੇ।
ਅੱਛਾ, ਉਹਦਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ, ਚਲੋ ਕੋਈ ਨਹੀਂ, ਹੁਣੇ ਉਹ ਲੈ ਆਉਂਦੇ ਆ, ਉਹਨਾਂ ਚਿਰ ਆਪਾਂ ਆਹ ਵਿਖਾ ਦਈਏ।
ਹੂੰ ਹੂੰ। ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਸਤਾਰਾਂ ਲੀਟਰ ਦੀ। ਇਹ ਇੱਕ ਥਾਣੇ ਦਾ ਮਰ ਗਿਆ, ਇਹਨੂੰ ਥਲੇਰੀਆ ਉਹ ਹੋ ਗਿਆ ਸੀ, ਮਸਟੈਟਸ ਹੋ ਗਈ ਤੇ ਇੱਕ, ਹਾਂ, ਇੱਕ ਥਾਣੇ ਦਾ ਮਰ ਗਿਆ ਸੀ।
ਅੱਛਾ, ਮਸਟੈਟਸ ਹੋ ਗਈ ਸੀ। ਅੱਛਾ,
ਬਾਕੀ ਗਾਂ ਤਾਂ ਬਹੁਤ ਚੰਗੀ ਹੈ ਵੀ ਦੁੱਧੋਂ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਇਹਦੇ ਥੱਲੇ ਹੈਗਾ ਜੀ ਸਤਾਰਾਂ ਲੀਟਰ ਪੱਕਾ ਪੱਕਾ।
ਸਤਾਰਾਂ ਲੀਟਰ ਪੱਕਾ ਹੈਗਾ ਜਿਹੜਾ।
ਹਾਂਜੀ, ਭਾਵੇਂ ਦੋ ਜਾਂ ਤਿੰਨ ਟਾਈਮ ਚਵਾਈ ਕਰਕੇ ਜਾਓ।
ਤੇ ਇਹਦਾ ਪੀਕ ਲੈਵਲ ਦਾ ਕਿੰਨਾ ਰਿਹਾ ਵਾ?
ਇਹ ਸਾਰੀਆਂ ਵੀਰ ਜੀ ਤੀਹ ਤੋਂ ਪਾਰ, ਤੀਹ ਤੋਂ ਲੈ ਕੇ ਚਾਲੀ ਦੇ ਵਿੱਚ ਵਿੱਚ ਰਹਿੰਦੀਆਂ। ਹੂੰ ਹੂੰ।
ਠੀਕ ਹੈ ਜੀ, ਠੀਕ ਹੈ। ਸਤਾਰਾਂ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਪੀਕ ਲੈਵਲ ਦਾ ਇਹਦਾ ਵੀ ਜਿਹੜਾ ਵਾ ਪੈਂਤੀ ਦੇ ਲਾਗੇ ਬੰਨੇ ਜਿਹੜਾ ਰਿਹਾ ਵਾ। ਬਾਕੀ ਹੁਣ ਹਜੇ ਸਵੇਰੋ ਸਵੇਰ ਦਾ ਟਾਈਮ ਆ, ਫਿਰ ਫਾਰਮ 'ਚ ਤੁਹਾਨੂੰ ਪਤਾ ਹੈ ਫਿਰ ਕੱਚੀ ਜਗ੍ਹਾ ਤੇ ਰੱਖਣੀਆਂ ਪੈਂਦੀਆਂ ਵਾ, ਨਵਾਈਆਂ ਨਵਾਈਆਂ ਨਹੀਂ ਆ। ਵੱਡੀਆਂ ਗਾਵਾਂ ਵਾ ਸਾਰੀਆਂ ਹੀ। ਇਹਦਾ ਇੱਕ ਥਣ ਨਹੀਂ ਚੱਲਦਾ।
ਹਾਂਜੀ, ਇੱਕ ਇਹਦਾ ਇਹਦਾ ਇੱਥੇ ਇੱਧਰ ਵਾਲਾ ਥਾਂ ਨਹੀਂ ਚੱਲਦਾ ਆਹ ਵਾਲਾ।
ਕਿਹੜਾ ਥਣ ਨਹੀਂ ਚੱਲਦਾ ਜਿਹਦਾ?
ਹੂੰ ਹੂੰ।
ਅੱਛਾ, ਅਗਲਾ ਕਿ ਪਿਛਲਾ?
ਅਗਲਾ ਅਗਲਾ ਅਗਲਾ।
ਇੱਧਰੋਂ ਬਹਿਣੀ ਤੋਂ ਦੂਸਰੇ ਪਾਸੇ ਵਾਲਾ ਅਗਲਾ ਥਣ ਨਹੀਂ ਇਹਦਾ ਚੱਲਦਾ।
ਹੂੰ ਹੂੰ ਹੂੰ।
ਆਰਡਰ ਤੇ ਬਹੁਤ ਵਧੀਆ ਇਹਦਾ।
ਚਲੋ ਬੰਦ ਹੋ ਇਹਨਾਂ ਨੂੰ, ਬੰਦ। ਆਹ ਦੇਖ ਸਕਦੇ ਜੀ, ਪੂਰੀ ਤਗੜੀ ਗਾਂ ਹੈ ਜਿਹੜੀ ਇਹ ਵੀ।
ਹੂੰ।
ਬਾਕੀ ਜਦੋਂ ਫਿਰ ਜਾਨਵਰ ਜ਼ਿਆਦੇ ਹੋ ਜਾਂਦੇ, ਕਈ ਵਾਰੀ ਸਾਂਭ ਵੀ ਥੋੜ੍ਹੀ ਘੱਟ ਹੋ ਜਾਂਦੀ ਹੈ। ਫਿਰ ਜਿਹੜੀਆਂ ਮਿਲਕਿੰਗ ਤੇ ਚੱਲਣ ਦੀ ਹੁੰਦੀਆਂ ਉਹਨਾਂ ਵੱਲ ਧਿਆਨ ਜ਼ਿਆਦਾ ਹੋ ਜਾਂਦਾ ਵਾ, ਫਿਰ ਇਸ ਤਰ੍ਹਾਂ ਦੀ।
ਮਿਲਕ ਵੇਨ ਇਹਦੀ ਬਹੁਤ ਵਧੀਆ।
ਹਾਂ ਦੇਖ ਸਕਦੇ। ਤੇ ਇਹ ਆ ਜਿਸ ਤਰ੍ਹਾਂ ਹੁਣ ਫਿਰ ਕਈ ਵਾਰੀ ਹੁਣ ਜਿਸ ਤਰ੍ਹਾਂ ਗਾਵਾਂ ਸੂਈਆਂ ਨੂੰ ਥੋੜ੍ਹਾ ਟਾਈਮ ਹੋ ਗਿਆ ਹਨਾ, ਗਾੜੀ ਵੀ ਨਹੀਂ ਆ, ਤੇ ਉਹ ਫਿਰ ਕਈ ਵਾਰੀ ਇਹਨਾਂ ਦੀ ਸੇਵਾ ਵੀ ਘੱਟ ਜਾਂਦੀ ਹੈ ਹਨਾ।
ਹਾਂਜੀ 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 ਹਾਂਜੀ। ਆ ਸੇਵਾ ਹੁਣ ਜਿੱਦਾਂ ਹੁਣ ਇਹ ਸਾਰੀਆਂ ਟਰਾਂਜੈਕਸ਼ਨ ਚੱਲਣ ਦੀਆਂ ਵਾ ਤੇ ਇੱਧਰ ਵਾਲੇ ਬੰਨੇ ਵੱਛੀਆਂ ਵੱਛੀਆਂ ਨੂੰ ਮਾਰਦੀਆਂ ਜ਼ਿਆਦਾ ਵਾ, ਇੱਧਰ ਵਾਲੀਆਂ ਜਿਹੜੀਆਂ ਉਹ ਮਿਲਕ ਤੇ, ਤੇ ਇਸ ਕਰਕੇ ਫਿਰ ਸਾਡਾ ਇਹ ਪਲਾਨ ਕਿ ਇਹਨਾਂ ਨੂੰ ਸੇਲ ਹੀ ਕਰ ਦਈਏ।
ਹਾਂਜੀ। ਅੱਛਾ, ਸੇਲ ਕਰਦੀ ਹੈ ਨਾ, ਠੀਕ ਹੈ।
ਹਾਂਜੀ ਹਾਂਜੀ।
ਤੇ ਉਹਦੇ ਕਰਕੇ ਫਿਰ ਇਹਨਾਂ ਦੀ ਸੇਵਾ ਵੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਹਨਾ।
ਹੂੰ ਹੂੰ। ਹਾਂ, ਸੇਵਾ ਵੀ ਘੱਟ ਜਾਂਦੀ ਹੈ, ਇੱਕ ਇੱਕ ਵੱਖਰਾ ਇਹਨਾਂ ਨੂੰ ਫਿਰ ਬੰਨ੍ਹਣਾ ਪੈਂਦਾ ਵਾ, ਬੰਨ੍ਹ ਕੇ ਤੁਹਾਨੂੰ ਪਤਾ ਫਿਰ ਡੰਗਰ ਖੁਸ਼ ਨਹੀਂ, ਜਿਹੜੇ ਖੁੱਲੇ ਰਹੇ ਆ ਤੁਸੀਂ ਵੇਖਿਆ ਹੀ ਹੈ ਬੰਨ੍ਹ ਕੇ ਕੀ ਹਾਲ ਕਰਦੀਆਂ।
ਹਾਂਜੀ ਹਾਂਜੀ।
ਹੂੰ ਹੂੰ।
ਤੇ ਮੁੱਲ ਫਿਰ ਇਹਦਾ ਕਿੰਨਾ ਰੱਖਣਾ ਆਪਾਂ?
ਮੁੱਲ ਸਾਰਿਆਂ ਦਾ ਸੇਮ ਹੀ ਹੈ ਵੀਰ ਜੀ।
ਅੱਛਾ, ਸਾਰੀਆਂ ਦੇ ਬੱਤੀ ਬੱਤੀ ਹਜ਼ਾਰ, ਇਹਦਾ ਬੱਤੀ ਹਜ਼ਾਰ, ਇਹ ਵੀ ਬੱਤੀ ਦੀ ਦੇ ਦੇਣੀ ਹੈ।
ਹਾਂਜੀ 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 ਹਾਂਜੀ। ਹੂੰ ਹੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਆ?
ਇਹ ਇਹ ਵੀ ਇਹਦੇ ਥੱਲੇ ਹੈਗਾ ਜੀ ਤੇਰਾਂ ਲੀਟਰ ਦੁੱਧ ਤਿਆਰ।
ਅੱਛਾ, ਇਹਦੇ ਕੋਲ ਤੇਰਾਂ ਲੀਟਰ ਆ, ਤੇ ਇਹਦਾ ਵੀ ਪੀਕ ਦਾ ਜਿਹੜਾ ਚੰਗਾ ਦੁੱਧ ਹੀ ਰਿਹਾ ਹਨਾ।
ਹਾਂ, ਤੇਰਾਂ ਲੀਟਰ ਤਿਆਰ ਜੀ। ਹਾਂਜੀ ਹਾਂਜੀ। ਪੀ ਪੀਕ ਤੇ ਸਾਰੀਆਂ ਹੀ ਤੁਹਾਨੂੰ ਪਤਾ ਫਿਰ ਫਾਰਮ ਦੇ ਵਿੱਚ ਮਾੜੀ ਗਾਂ ਵਾਰਾ ਨਹੀਂ ਖਾਂਦੀ। ਹੂੰ ਹੂੰ ਹੂੰ।
ਹਾਂਜੀ ਹਾਂਜੀ। ਲਿਆ ਫਿਰ ਖੋਲੋ, ਇਹਨਾਂ ਵੀ ਤੋਰ ਦਈਏ। ਬਾਕੀ ਇਹ ਆ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਨਸਲ ਜਾਤ ਦਾ ਮੁੱਲ ਆ। ਤੇ ਵੈੜ ਹੀ ਆ ਹੱਲੇ ਜਿਹੜੀ। ਤੇ ਇਹ ਆ ਵੀ ਗਾੜੀ ਇਹੋ ਜਿਹੀ ਗਾਂ ਇੱਕ ਵੀ ਵੱਛੀ ਦੇ ਜੇ ਚੰਗੀ ਤੇ ਸਾਰੀ ਨਸਲ ਸੁਧਰ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਹੂੰ।
ਆ ਇਹਦਾ ਵੀ ਚਿਹਰਾ ਦੇਖ ਸਕਦੇ ਜੀ।
ਬਸ ਥੋੜਾ ਡਰਦੀ ਹੈ,
ਚਲੋ ਲੈ ਜਾਓ ਬੰਦ, ਫੇਰ ਉਧਰ ਨਾ ਭੱਜੇ। ਬਾਕੀ ਰੱਸੀ ਨਾਲ ਘੱਟ ਹੀ ਤੁਰਦੀਆਂ ਹੁੰਦੀਆਂ ਫਾਰਮ ਵਾਲੀਆਂ ਗਾਵਾਂ।
ਸੈੱਟ ਹੋ ਜਾਂਦੀਆਂ, ਅਸਲ ਵਿੱਚ ਖੁੱਲੀਆਂ ਰਹਿੰਦੀਆਂ ਨਾ। ਹੂੰ ਹੂੰ ਹੂੰ।
ਹਾਂਜੀ ਹਾਂਜੀ
ਜਦੋਂ ਕਿਸੇ ਨੇ ਖੜਨੀਆਂ ਤਾਂ ਆਪਣੇ ਆਪ ਹੀ ਇੱਕ ਦੋ ਦੀ ਰੱਸੇ ਤੇ।
ਹਾਂਜੀ।
ਹੂੰ ਹੂੰ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ ਰੱਖੀਏ ਆਪਾਂ?
ਸੇਮ ਹੀ ਸਾਰਾ ਵੀਰ ਜੀ, ਪੈਂਤੀ ਮੰਗਣ ਦੇ ਆ ਤੇ ਮਾਨਸਤਾਨ ਬੱਤੀ ਤੱਕ ਛੂਟ ਕਰ ਦਾਂਗੇ ਮਤਲਬ।
ਇਹਦਾ ਵੀ ਸੇਮ ਬੱਤੀ ਤੱਕ ਜਿਹੜੀਆਂ ਜੱਸ ਨੂੰ ਦੇ ਹੀ ਦੇਣੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਨਾ ਤਸੱਲੀ ਕਰਕੇ ਲੈ ਜੇ ਹਨਾ।
ਹਾਂ ਹਾਂ ਹਾਂ, ਜਿੰਨੇ ਟਾਈਮ ਮਰਜੀ, ਤਿੰਨ ਟਾਈਮ ਚੋ ਪਾ ਚਾਰ ਟਾਈਮ ਚੋ, ਬਾਅਦ ਚੋਂ ਨਹੀਂ ਕੋਈ ਗੱਲ, ਜਿੰਨੇ ਟਾਈਮ ਚੋਣਾ ਚੋਲੋ, ਕੋਈ ਨਹੀਂ ਸਾਡਾ।
ਠੀਕ ਹੈ ਜੀ। ਅੱਛਾ, ਇੱਥੇ ਤਸੱਲੀ ਕਰ ਲਓ, ਬਾਅਦ ਚੋਂ ਕੋਈ ਉਲਾਮਾ ਨਹੀਂ ਹਨਾ।
ਹਾਂਜੀ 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 ਹਾਂਜੀ। ਭਾ ਜਿੰਨੇ ਟਾਈਮ ਮਰਜੀ ਚੋਲੋ।
ਠੀਕ ਹੈ ਜੀ, ਠੀਕ ਹੈ ਜੀ। ਜੋ ਵੀ ਆ ਇੱਥੇ ਵੇਚ ਚਾ ਕੇ ਤਸੱਲੀ ਕਰਕੇ ਲੈ ਜਾਓ ਜੀ।
ਹਾਂਜੀ। ਹੂੰ ਹੂੰ ਹੂੰ।